ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਅੱਠ ਸੌ ਬਿਆਲੀ ਤੋਂ ਲੈ ਕੇ ਅੱਠ ਸੌ ਤਰਤਾਲੀ ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਪਾਂ ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਬਿਲਾਵਲ ਮਹੱਲਾ ਤੀਜਾ। ਆਦਿ ਪੁਰਖ ਆਪੇ ਸ੍ਰਿਸ਼ਟ ਸਾਜੇ, ਜੀ ਜੰਤ ਮਾਇਆ ਮੋਹ ਪਾਜੇ। ਦੂਜੈ ਪਾਏ ਪਰਪੰਚ ਲਾਗੇ, ਆਵੈ ਜਾਵੈ ਮਰੇ ਅਭਾਗੇ। ਸਤਿਗੁਰ ਭੇਟਿਐ ਸੋਝੀ ਪਾਈ, ਪਰਪੰਚ ਚੂਕੈ ਸੱਚ ਸਮਾਏ। ਸਤਿਗੁਰ ਭੇਟਿਐ ਸੋਝੀ ਪਾਏ, ਪਰਪੰਚ ਚੂਕੈ ਸੱਚ ਸਮਾਏ। ਜਾ ਕੈ ਮਸਤਕ ਲਿਖਿਆ ਲੇਖ, ਤਾ ਕੈ ਮਨ ਵਸਿਆ ਪ੍ਰਭ ਏਕ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ ਕਿ ਉਸ ਪਰਮੇਸ਼ਰ ਨੇ ਆਪ ਸ੍ਰਿਸ਼ਟੀ ਬਣਾਈ ਆ। ਜੀ ਜੰਤਾਂ ਨੂੰ ਜਿਹੜਾ ਮਾਇਆ ਦਾ ਮੋਹ ਆ, ਉਹ ਵੀ ਉਹਨੇ ਆਪੇ ਹੀ ਲਾਇਆ। ਜੀਵ ਸੰਸਾਰ ਦੇ ਪਰਪੰਚ ਵਿੱਚ ਲੱਗੇ ਨੇ, ਸੰਸਾਰਕ ਧੰਦਿਆਂ ਵਿੱਚ ਲੱਗੇ ਨੇ। ਜਿਹੜੇ ਸਿਰਫ ਸੰਸਾਰਕ ਧੰਦਿਆਂ 'ਚ ਲੱਗੇ ਨੇ, ਉਹਦਾ ਨਾਮ ਨਹੀਂ ਜਪਦੇ, ਉਹ ਜੰਮਣ ਮਰਨ ਦੇ ਚੱਕਰ 'ਚ ਪਏ ਹੋਏ ਨੇ, ਭਾਗਹੀਣ ਨੇ। ਜਦੋਂ ਜੀਵ ਸਤਿਗੁਰ ਦੇ ਨਾਲ ਮਿਲਾਪ ਕਰਦੇ ਨੇ, ਫਿਰ ਉਹਨਾਂ ਨੂੰ ਜੀਵਨ ਦੀ ਅਸਲੀਅਤ ਸਮਝ ਪੈਂਦੀ ਆ। ਫਿਰ ਉਹ ਸੰਸਾਰ ਦੇ ਧੰਦਿਆਂ ਦੇ ਵਿੱਚੋਂ ਨਿਕਲ ਕੇ ਨਿਰੰਕਾਰ ਨਾਲ ਜੁੜਦੇ ਨੇ। ਪਰ ਇਹ ਉਹਨਾਂ ਦੇ ਨਾਲ ਹੀ ਵਾਪਰਦਾ ਜਿਨ੍ਹਾਂ ਦੇ ਮਸਤਕ ਤੇ ਇਹ ਭਾਗ ਲਿਖਿਆ ਕਿ ਪਰਮੇਸ਼ਰ ਦੇ ਨਾਲ ਮਿਲਾਪ ਹੋਣਾ, ਸਤਿਗੁਰ ਦੇ ਨਾਲ ਮਿਲਾਪ ਹੋਣਾ, ਤੇ ਜਿਨ੍ਹਾਂ ਦੇ ਹਿਰਦੇ ਵਿੱਚ ਇੱਕ ਉਹ ਪਰਮੇਸ਼ਰ ਹੀ ਵਸਿਆ ਹੋਇਆ, ਉਹਨਾਂ ਨੂੰ ਅ- ਅਨੁਭਵ ਹੁੰਦਾ ਮਨ ਵਿੱਚ ਇੱਕ ਪਰਮੇਸ਼ਰ ਵਸਿਆ, ਉਹੀ ਇਸ ਸੰਸਾਰ ਦੇ ਜੰਜਾਲ ਤੋਂ ਹਟ ਕੇ ਨਿਰੰਕਾਰ ਵੱਲ ਲੱਗਦੇ ਨੇ। ਸ੍ਰਿਸ਼ਟ ਉਪਾਏ ਆਪੇ ਸਭ ਵੇਖੈ, ਕੋਇ ਨ ਮੇਟੈ ਤੇਰੈ ਲੇਖੈ। ਕਹਿੰਦੇ ਪਰਮਾਤਮਾ ਆਪ ਹੀ ਜਗਤ ਦੀ ਰਚਨਾ ਕਰਦਾ, ਆਪ ਹੀ ਫਿਰ ਇਹਦੀ ਸੰਭਾਲ ਕਰਦਾ। ਕਿਸੇ ਦੇ ਮੱਥੇ ਤੇ ਲਿਖੇ ਲੇਖ ਉਹਨਾਂ ਦੇ ਆਪਣੇ ਉੱਦਮ ਦੇ ਨਾਲ ਨਹੀਂ ਮਿਟ ਸਕਦੇ, ਸਿਰਫ ਪਰਮਾਤਮਾ ਦੀ ਬਖਸ਼ਿਸ਼ ਨਾਲ। ਸਿੱਧ ਸਾਧਕ ਜੇ ਕੋ ਕਹੇ ਕਹਾਏ, ਭਰਮੈ ਭੂਲਾ ਆਵੇ ਜਾਏ। ਕਹਿੰਦੇ ਜਿਹੜੇ ਕਈ ਸਿੱਧ ਲੋਕ ਨੇ, ਉਹ ਆਪਣੇ ਆਪ ਨੂੰ ਸ- ਮਤਲਬ ਸਿੱਧੀਆਂ ਵਾਲੇ ਕਹਾਉਂਦੇ ਨੇ, ਇਸੇ ਕਰਕੇ ਹੰਕਾਰ ਵਿੱਚ ਪੈ ਜਾਂਦੇ ਨੇ, ਫਿਰ ਜੰਮਣ ਮਰਨ ਦੇ ਚੱਕਰ ਵਿੱਚ ਪਏ ਰਹਿੰਦੇ ਨੇ। ਸਤਿਗੁਰ ਸੇਵੈ ਸੋ ਜਨ ਬੂਝੈ, ਹਉਮੈ ਮਾਰੇ ਤਾਂ ਦਰ ਸੂਝੈ।
ਜਿਸ ਜੀਵ ਦਾ ਮਿਲਾਪ ਸਤਿਗੁਰ ਨਾਲ ਹੁੰਦਾ, ਸਤਿਗੁਰ ਦੀ ਸ਼ਰਨ ਵਿੱਚ ਆਉਂਦਾ, ਉਹ ਜੀਵਨ ਦੀ ਅਸਲੀਅਤ ਨੂੰ ਬੁੱਝਦਾ, ਪਰਮੇਸ਼ਰ ਨਾਲ ਜਾਣ ਪਹਿਚਾਣ ਪਾਉਂਦਾ, ਉਹਦੇ ਅੰਦਰੋਂ ਹਉਮੈ ਖਤਮ ਆਉਂਦੀ ਹੁੰਦੀ ਆ, ਤਾਂ ਫਿਰ ਉਹਨਾਂ ਨੂੰ ਪਰਮੇਸ਼ਰ ਬਾਰੇ ਜਾਣ ਪਹਿਚਾਣ ਬਣਦੀ ਆ। ਏਕਸ ਤੇ ਸਭ ਦੂਜਾ ਹੁਆ, ਏਕੋ ਵਰਤੈ ਅਵਰ ਨ ਬੀਆ। ਕਹਿੰਦੇ ਪਰਮੇਸ਼ਰ ਨੇ ਇੱਕ ਆਪਣੇ ਆਪ ਤੋਂ ਸਾਰਾ ਦੂਜਾ ਪਸਾਰਾ ਕੀਤਾ ਹੈ। ਉਸ ਪਰਮੇਸ਼ਰ ਦੇ ਬਰਾਬਰ ਦਾ ਕੋਈ ਹੋਰ ਦੂਜਾ ਨਹੀਂ ਹੈ। ਦੂਜੇ ਤੇ ਜੇ ਏਕੋ ਜਾਣੈ, ਗੁਰ ਕੈ ਸ਼ਬਦ ਹਰ ਦਰ ਨੀਸਾਣੈ। ਜਿਹੜੇ ਜੀਵ ਇਸ ਜਗਤ ਦੇ ਪਸਾਰੇ ਵਿੱਚੋਂ ਇੱਕ ਪਰਮੇਸ਼ਰ ਦੇ ਨਾਲ ਜਾਣ ਪਹਿਚਾਣ ਪਾਉਂਦੇ ਨੇ, ਗੁਰੂ ਦੇ ਸ਼ਬਦ ਦੇ ਰਾਹੀਂ ਉਹ ਪਰਮੇਸ਼ਰ ਦੇ ਦਰ ਦਾ ਰਸਤਾ ਲੱਭ ਲੈਂਦੇ ਨੇ। ਵਾਹਿਗੁਰੂ ਜੀ। ਸਤਿਗੁਰ ਭੇਟੇ ਤਾਂ ਏਕੋ ਪਾਏ, ਵਿੱਚੋਂ ਦੂਜਾ ਠਾਕ ਰਹਾਏ। ਜਿਹੜੇ ਜੀਵ ਸਤਿਗੁਰ ਦੀ ਸ਼ਰਨ ਆਉਂਦੇ ਨੇ, ਸਤਿਗੁਰ ਨੂੰ ਮਿਲਦੇ ਨੇ, ਉਹ ਉਸ ਪਰਮੇਸ਼ਰ ਨੂੰ ਪਾ ਲੈਂਦੇ ਨੇ। ਉਹਨਾਂ ਦੇ ਅੰਦਰੋਂ ਦੂਜੇ ਚੀਜ਼ਾਂ, ਪਰਮੇਸ਼ਰ ਨੂੰ ਛੱਡ ਕੇ ਦੂਜਾ ਪਿਆਰ ਖਤਮ ਹੋ ਜਾਂਦਾ, ਦੂਜੇ ਜਿਹੜੇ ਵਿਕਾਰ ਨੇ ਉਹ ਖਤਮ ਹੋ ਜਾਂਦੇ ਨੇ। ਜਿਸ ਦਾ ਸਾਹਿਬ ਡਾਢਾ ਹੋਏ, ਤਿਸਨੋ ਮਾਰ ਨ ਸਾਕੈ ਕੋਏ, ਮਾਰ ਨਾ ਸਾਕੈ ਕੋਏ। ਕਹਿੰਦੇ ਜਿਨ੍ਹਾਂ ਦਾ ਸਾਹਿਬ ਡਾਢਾ, ਉਹਨਾਂ ਨੂੰ ਜਿਹੜੇ ਵਿਕਾਰ ਨੇ ਮਾਰ ਨਹੀਂ ਪਾ ਸਕਦੇ। ਸਾਹਿਬ ਕੀ ਸੇਵਕ ਰਹੇ ਸਰਣਾਈ, ਆਪੇ ਬਖਸ਼ੇ ਦੇ ਵਡਿਆਈ। ਜਿਹੜੇ ਸੇਵਕ ਕਹਿੰਦੇ ਆਪਣੇ ਮਾਲਕ ਦੀ ਸ਼ਰਨ ਵਿੱਚ ਰਹਿੰਦੇ ਨੇ ਪਰਮੇਸ਼ਰ ਦੀ, ਪਰਮੇਸ਼ਰ ਆਪ ਹੀ ਉਹਨਾਂ ਨੂੰ ਬਖਸ਼ਦਾ, ਵਡਿਆਈਆਂ ਦਿੰਦਾ। ਤਿਸ ਤੇ ਉਪਰ ਨਾਹੀ ਕੋਏ, ਕੌਣ ਡਰੈ ਡਰ ਕਿਸ ਕਾ ਹੋਏ। ਫਿਰ ਉਹਨਾਂ ਨੂੰ ਵਿਸ਼ਵਾਸ ਹੋ ਜਾਂਦਾ ਵੀ ਇਸ ਪਰਮੇਸ਼ਰ ਤੋਂ ਉੱਪਰ ਤਾਂ ਕੋਈ ਹੋਰ ਹੈ ਨਹੀਂਗਾ, ਅਸੀਂ ਪਰਮੇਸ਼ਰ ਦੇ ਸੇਵਕ ਬਣੇ ਆ। ਤੇ ਉਹਨਾਂ ਨੂੰ ਸਿਰਫ ਪਰਮੇਸ਼ਰ ਦਾ ਡਰ ਹੁੰਦਾ, ਹੋਰ ਕਿਸੇ ਦਾ ਡਰ ਨਹੀਂ ਰਹਿੰਦਾ। ਗੁਰਮਤੀ ਸ਼ਾਂਤ ਵਸੈ ਸਰੀਰ, ਸ਼ਬਦ ਚੀਨ ਫਿਰ ਲੱਗੈ ਨ ਪੀਰ। ਗੁਰੂ ਦੀ ਮੱਤ ਤੇ ਚੱਲਿਆਂ ਉਹਨਾਂ ਦਾ ਹਿਰਦਾ ਠੰਡਾ ਰਹਿੰਦਾ, ਸ਼ਾਂਤ ਰਹਿੰਦਾ। ਫਿਰ ਗੁਰੂ ਦੇ ਸ਼ਬਦ ਦੇ ਰਾਹੀਂ ਉਹਨਾਂ ਦੇ ਅੰਦਰੋਂ ਸਾਰੀਆਂ ਚਿੰਤਾ ਖਤਮ ਹੋ ਜਾਂਦੀਆਂ ਨੇ।
ਆਵੇ ਨਾ ਜਾਏ ਨਾ ਦੁਖ ਪਾਏ, ਨਾਮੇ ਰਾਤੇ ਸਹਿਜ ਸਮਾਏ। ਉਹ ਜੀਵ ਕਹਿੰਦੇ ਫਿਰ ਕੋਈ ਦੁੱਖ ਨਹੀਂ ਸਹਾਰਦੇ ਜੰਮਣ ਮਰਨ ਦਾ, ਉਹਨਾਂ ਦਾ ਆਵਾਗਮਨ ਖਤਮ ਹੋ ਜਾਂਦਾ, ਨਾਮ ਰੰਗ ਵਿੱਚ ਰੰਗੇ ਹੋਏ ਆਤਮਿਕ ਅਡੋਲਤਾ ਵਿੱਚ ਟਿਕੇ ਰਹਿੰਦੇ ਨੇ। ਨਾਨਕ ਗੁਰਮੁਖ ਵੇਖੈ ਹਦੂਰ, ਮੇਰਾ ਪ੍ਰਭ ਸਦ ਰਹਿਆ ਭਰਪੂਰ। ਨਾਨਕ ਜੀ ਕਹਿੰਦੇ ਨੇ ਗੁਰੂ ਦੇ ਸਨਮੁਖ ਰਹਿਣ ਵਾਲੇ ਜੀਵ ਪਰਮੇਸ਼ਰ ਨੂੰ ਅੰਗ ਸੰਗ ਦੇਖਦੇ ਨੇ, ਪਰਮੇਸ਼ਰ ਨੂੰ ਦੇਖਦੇ ਨੇ ਕਿ ਪਰਮੇਸ਼ਰ ਹਰ ਇੱਕ ਜਗ੍ਹਾ ਤੇ ਵਿਆਪਕ ਹੈ। ਇਕ ਸੇਵਕ ਇਕ ਭਰਮ ਭੁਲਾਏ, ਆਪੇ ਕਰੇ ਹਰ ਆਪ ਕਰਾਏ। ਕਹਿੰਦੇ ਇਹ ਵੀ ਪਰਮੇਸ਼ਰ ਦੀ ਕਰਨੀ ਆ, ਇੱਕ ਸੇਵਕ ਬਣਾਏ ਨੇ, ਇੱਕ ਕੁਰਾਹੇ ਪਾਏ ਨੇ, ਸਭ ਕੁਝ ਪਰਮੇਸ਼ਰ ਆਪ ਹੀ ਕਰ ਰਿਹਾ। ਏਕੋ ਵਰਤੈ ਅਵਰ ਨ ਕੋਏ, ਮਨ ਰੋਸ ਕੀਜੈ ਜੇ ਦੂਜਾ ਹੋਏ। ਫਿਰ ਜਿਹੜੇ ਕਹਿੰਦੇ ਗੁਰੂ ਦੇ ਸਨਮੁਖ ਹੋ ਕੇ ਇਹ ਜਾਣ ਲੈਂਦੇ ਨੇ ਕਿ ਹਰ ਇੱਕ ਜਗ੍ਹਾ ਤੇ ਉਹ ਪਰਮੇਸ਼ਰ ਵਿਆਪਕ ਆ, ਉਹ ਕਿਸੇ ਨਾਲ ਰੋਸਾ ਨਹੀਂ ਕਰਦੇ, ਨਾ ਉਹਨਾਂ ਨੂੰ ਮਨਮੁਖ ਨਾਲ ਨਾ ਗੁਰਮੁਖ ਨਾਲ। ਉਹ ਦੇਖ ਲੈਂਦੇ ਨੇ ਕਿ ਸਭ ਨੂੰ ਇਹਨਾਂ ਰਸਤਿਆਂ ਤੇ ਤੋਰਨ ਵਾਲਾ ਉਹ ਪਰਮੇਸ਼ਰ ਆ, ਉਹੀ ਵਰਤ ਰਿਹਾ ਸਾਰੇ ਪਾਸੇ। ਸਤਿਗੁਰ ਸੇਵੇ ਕਰਨੀ ਸਾਰੀ, ਦਰ ਸਾਚੈ ਸਾਚੇ ਵਿਚਾਰੀ। ਕਹਿੰਦੇ ਸਤਿਗੁਰ ਦੀ ਦੱਸੀ ਹੋਈ ਸੇਵਾ ਭਗਤੀ ਕਰਨੀ ਇਹੀ ਸ੍ਰੇਸ਼ਟ ਕਾਰ ਆ। ਜਿਹੜੇ ਸੱਚੇ ਬਣ ਜਾਂਦੇ ਨੇ ਸੇਵਾ ਭਗਤੀ ਦੇ ਨਾਲ, ਉਹੀ ਪਰਮੇਸ਼ਰ ਦੇ ਦਰ ਦੇ ਸੱਚੇ ਦੇ ਦਰ ਤੇ ਸੱਚੇ ਵਿਚਾਰੇ ਜਾਂਦੇ ਨੇ। ਥਿੱਤੀ ਵਾਰ ਸਭ ਸ਼ਬਦ ਸੁਹਾਏ, ਸਤਿਗੁਰ ਸੇਵੇ ਤਾਂ ਫਲ ਪਾਏ। ਜਿਹੜੇ ਜੀਵ ਕਹਿੰਦੇ ਗੁਰੂ ਦੇ ਸ਼ਬਦ ਦੇ ਰਾਹੀਂ ਸੋਹਣੇ ਜੀਵਨ ਵਾਲੇ ਬਣ ਜਾਂਦੇ ਨੇ, ਉਹਨਾਂ ਨਾਲ ਉਹਨਾਂ ਲਈ ਕੋਈ ਥੇਤਾ ਕੋਈ ਵਾਰ ਆ, ਇਹ ਗੱਲਾਂ ਮਾਇਨੇ ਨਹੀਂ ਰੱਖਦੀਆਂ। ਉਹ ਸਤਿਗੁਰ ਦੀ ਦੱਸੀ ਹੋਈ ਸੇਵਾ ਭਗਤੀ ਕਰਦੇ ਨੇ, ਫਿਰ ਪਰਮੇਸ਼ਰ ਤੋਂ ਵਡਿਆਈ ਰੂਪ ਫਲ ਪਾਉਂਦੇ ਨੇ। ਥਿੱਤੀ ਵਾਰ ਸਭ ਆਵੈ ਜਾਹੇ, ਗੁਰ ਸ਼ਬਦ ਨਿਹਚਲ ਸਦਾ ਸੱਚ ਸਮਾਹੇ। ਜਿਹੜੇ ਲੋਕ ਕਹਿੰਦੇ ਥਿੱਤਾਂ ਵਾਰਾਂ ਜਿੱਦਾਂ ਆਉਂਦੀਆਂ ਜਾਂਦੀਆਂ ਨੇ, ਇਵੇਂ ਜਿਹੜੇ ਲੋਕ ਉਹਨਾਂ ਭਰਮਾਂ 'ਚ ਭਟਕਦੇ ਨੇ ਉਹ ਵੀ ਜੰਮਣ ਮਰਨ 'ਚ ਪੈਂਦੇ ਨੇ। ਜਿਹੜੇ ਗੁਰੂ ਦੇ ਸ਼ਬਦ ਦੇ ਰਾਹੀਂ ਪਰਮੇਸ਼ਰ ਦੇ ਚਰਨਾਂ ਵਿੱਚ ਟਿਕ ਜਾਂਦੇ ਨੇ, ਉਹ ਅਟਲ ਜੀਵਨ ਵਾਲੇ ਹੋ ਜਾਂਦੇ ਨੇ, ਉਹਨਾਂ ਦਾ ਜੰਮਣ ਮਰਨ ਦਾ ਚੱਕਰ ਖਤਮ ਹੋ ਜਾਂਦਾ, ਪਰਮੇਸ਼ਰ ਦੇ ਚਰਨਾਂ ਵਿੱਚ ਲੀਨ ਰਹਿੰਦੇ ਨੇ।
ਥਿੱਤੀ ਵਾਰ ਜਾ ਥਿੱਤੀ ਵਾਰ ਤਾਜਾ ਸਚ ਰਾਤੇ, ਬਿਨ ਨਾਵੈ ਸਭ ਭਰਮੈ ਕਾਚੇ। ਕਹਿੰਦੇ ਜਿਹੜੇ ਸੱਚੇ ਪਰਮੇਸ਼ਰ ਦੇ ਨਾਮ ਵਿੱਚ ਰੰਗੇ ਹੋਏ ਨੇ, ਉਹਨਾਂ ਲਈ ਸਾਰੀਆਂ ਥਿੱਤ ਵਾਰ ਇੱਕੋ ਜਿਹੀਆਂ ਨੇ। ਜਿਹੜੇ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਨੇ, ਉਹ ਇਹਨਾਂ ਥਿੱਤਾਂ ਵਾਰਾਂ ਦੇ ਜਿਹੜੇ ਭਰਮ ਆ ਉਹਦੇ ਵਿੱਚ ਭਟਕਦੇ ਨੇ। ਮਨਮੁਖ ਮਰੇ ਮਰ ਬਿਗਤੀ ਜਾਹੇ, ਏਕ ਨ ਚੇਤੈ ਦੂਜੈ ਲੋ ਪਾਹੇ। ਜਿਹੜੇ ਮਨ ਦੇ ਪਿੱਛੇ ਚੱਲਣ ਵਾਲੇ ਜੀਵ ਨੇ, ਕਹਿੰਦੇ ਉਹ ਕੋਈ ਉੱਚੀ ਆਤਮਿਕ ਅਵਸਥਾ ਨਹੀਂ ਪ੍ਰਾਪਤ ਕਰਦੇ, ਇੱਕ ਪਰਮੇਸ਼ਰ ਨੂੰ ਚੇਤੇ 'ਚ ਨਹੀਂ ਵਸਾਉਂਦੇ, ਮਾਇਆ ਦੇ ਪਿਆਰ ਲੋਭ ਵਿੱਚ ਫਸੇ ਰਹਿੰਦੇ ਨੇ। ਅਚੇਤ ਪਿੰਡੀ ਅਗਿਆਨ ਅੰਧਾਰ, ਬਿਨ ਸਬਦੇ ਕਿਉ ਪਾਏ ਪਾਰ। ਜਿਹੜੇ ਜੀਵ ਕਹਿੰਦੇ ਗੁਰੂ ਦੇ ਸ਼ਬਦ ਦੇ ਰਾਹੀਂ ਆਤਮਿਕ ਗਿਆਨ ਨਹੀਂ ਪ੍ਰਾਪਤ ਕਰਦੇ, ਅਗਿਆਨਤਾ ਵਿੱਚ ਰਹਿੰਦੇ ਨੇ, ਕਹਿੰਦੇ ਗੁਰੂ ਦੇ ਸ਼ਬਦ ਤੋਂ ਬਿਨਾਂ ਕਿਵੇਂ ਕੋਈ ਭਵਜਲ ਨੂੰ ਤਰ ਸਕਦਾ, ਇਸ ਸੰਸਾਰ ਦੇ ਭਵਜਲ ਨੂੰ। ਆਪ ਉਪਾਏ ਉਪਾਵਣ ਹਾਰ, ਆਪੇ ਕੀਤੁਨ ਗੁਰ ਵਿਚਾਰ। ਕਹਿੰਦੇ ਪਰਮੇਸ਼ਰ ਨੇ ਆਪ ਹੀ ਇਹ ਜਗਤ ਪੈਦਾ ਕੀਤਾ, ਆਪ ਹੀ ਇਹ ਵਿਧੀ ਬਣਾਈ ਆ ਕਿ ਜੀਵ ਗੁਰੂ ਦੇ ਸ਼ਬਦ ਦੇ ਰਾਹੀਂ ਗਿਆਨ ਵਿਚਾਰ ਪ੍ਰਾਪਤ ਕਰਨ। ਇਹ ਸਭ ਕੁਝ ਪਰਮੇਸ਼ਰ ਦੀ ਬਣਾਈ ਹੋਈ ਵਿਧੀ ਆ। ਬਹੁਤੇ ਪੇਖ ਕਰੈ ਪੇਖ ਧਾਰੀ, ਭਵ ਭਵ ਭਰਮੈ ਕਾਚੀ ਸਾਰੀ। ਕਹਿੰਦੇ ਬਹੁਤੇ ਜੀਵ ਅਸਲ ਵਿੱਚ ਉਹਦਾ ਨਾਮ ਨਹੀਂ ਜਪਦੇ, ਅਸਲ 'ਚ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਨਹੀਂ ਰੰਗੇ ਹੋਏ, ਪਰ ਧਾਰਮਿਕ ਪਖੰਡ ਕਰਦੇ ਨੇ, ਭੇਖ ਬਣਾਉਂਦੇ ਨੇ। ਇਸ ਤਰ੍ਹਾਂ ਕਹਿੰਦੇ ਜਿਵੇਂ ਕੱਚੀਆਂ ਨਰਦਾਂ ਹੁੰਦੀਆਂ ਨੇ, ਇਸ ਤਰ੍ਹਾਂ ਭਟਕਦੇ ਨੇ। ਐਥੇ ਸੁਖ ਨਾ ਆਗੈ ਹੋਏ, ਮਨਮੁਖ ਮੋਏ ਆਪਣਾ ਜਨਮ ਖੋਏ। ਕਹਿੰਦੇ ਜਿਹੜੇ ਮਨਮੁਖ ਜੀਵ ਨੇ, ਆਪਣੇ ਮਨ ਦੇ ਪਿੱਛੇ ਚੱਲਣ ਵਾਲੇ, ਨਾ ਇੱਥੇ ਸੁੱਖ ਆ ਨਾ ਪਰਲੋਕ ਦਾ ਸੁੱਖ ਆ, ਆਪਣਾ ਮਨੁੱਖਾ ਜੀਵਨ ਵਿਅਰਥ ਗਵਾ ਜਾਂਦੇ ਨੇ। ਸਤਿਗੁਰ ਸੇਵੇ ਭਰਮ ਚੁਕਾਏ, ਘਰ ਹੀ ਅੰਦਰ ਸੱਚ ਮਹਿਲ ਪਾਏ। ਜੋ ਸਤਿਗੁਰ ਦੀ ਦੱਸੀ ਹੋਈ ਸੇਵਾ ਭਗਤੀ ਕਰਦੇ ਨੇ, ਉਹਨਾਂ ਦੇ ਅੰਦਰੋਂ ਭਰਮ ਖਤਮ ਹੋ ਜਾਂਦਾ, ਆਪਣੇ ਹਿਰਦੇ ਘਰ ਵਿੱਚ ਹੀ ਪਰਮੇਸ਼ਰ ਦਾ ਘਰ ਮਹਿਲ ਲੱਭ ਲੈਂਦੇ ਨੇ। ਆਪੇ ਪੂਰਾ ਕਰੇ ਸੋ ਹੋਏ, ਇਹ ਥਿੱਤੀ ਵਾਰ ਦੂਜਾ ਦੋਏ। ਕਹਿੰਦੇ ਜੋ ਪਰਮੇਸ਼ਰ ਕਰ ਰਹੇ ਨੇ ਉਹੀ ਸੰਸਾਰ ਵਿੱਚ ਹੁੰਦਾ, ਬਾਕੀ ਜੋ ਜੀਵ ਇਹਨਾਂ ਥਿੱਤਾਂ ਵਾਰਾਂ ਦੇ ਵਿੱਚ ਨੇ ਉਹ ਮਾਇਆ ਦੇ ਪਿਆਰ ਵਿੱਚ ਹੀ ਗਲਤਾਨ ਨੇ।
ਸਤਿਗੁਰ ਬਾਝੋਂ ਅੰਧ ਗੁਬਾਰ, ਥਿਤੀ ਵਾਰ ਸੇਵੈ ਮੁਗਧ ਗਵਾਰ। ਕਹਿੰਦੇ ਸਤਿਗੁਰ ਦੀ ਸ਼ਰਨ ਆਉਣ ਤੋਂ ਬਿਨਾਂ, ਸੇਵਾ ਭਗਤੀ ਤੋਂ ਬਿਨਾਂ ਜਿਹੜੇ ਜੀਵ ਸਿਰ ਇਹ ਥਿੱਤਾਂ ਵਾਰਾਂ ਦੇ ਹਿਸਾਬ ਨਾਲ ਕੋਈ ਪਖੰਡ ਕਰਦੇ ਨੇ, ਧਾਰਮਿਕ ਕਰਮ ਕਰਦੇ ਨੇ, ਉਹ ਸਭ ਅਗਿਆਨਤਾ ਹੈ। ਨਾਨਕ ਗੁਰਮੁਖ ਬੂਝੈ ਸੋਝੀ ਪਾਏ, ਇਕਤ ਨਾਮ ਸਦਾ ਰਹਿਆ ਸਮਾਏ। ਫਿਰ ਨਾਨਕ ਜੀ ਕਹਿੰਦੇ ਨੇ ਜੋ ਜੀਵ ਗੁਰੂ ਦੇ ਸਨਮੁਖ ਰਹਿੰਦੇ ਨੇ, ਉਹ ਇੱਕ ਪਰਮੇਸ਼ਰ ਦੇ ਨਾਮ ਵਿੱਚ ਸਦਾ ਲਈ ਲੀਨ ਰਹਿੰਦੇ ਨੇ। ਉਹਨਾਂ ਨੂੰ ਫਿਰ ਪਰਮੇਸ਼ਰ ਦੀ ਜਿਹੜੀ ਇਹ ਜਗਤ ਦੀ ਖੇਡ ਆ, ਇਹਦੇ ਬਾਰੇ ਸਮਝ ਪੈ ਜਾਂਦੀ ਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਬਿਲਾਵਲ ਮਹੱਲਾ ਪਹਿਲਾ, ਸ਼ੰਤ ਦੱਖਣੀ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੁੰਦ ਨਵੇਲੜੀਆ ਗੋਇਲ ਆਈ RAM, ਮਟਕੀ ਡਾਰ ਤਰੀ ਹਰ ਲਿਵ ਲਾਈ RAM। ਲਿਵ ਲਾਏ ਹਰ ਸਿਉ ਰਹੀ ਗੋਇਲ, ਸਹਿਜ ਸ਼ਬਦ ਸਿਗਾਰੀਆ। ਕਰ ਜੋੜ ਗੁਰ ਪਹਿ ਕਰ ਬੇਨੰਤੀ, ਮਿਲੋ ਸਾਚ ਪਿਆਰੀਆ। ਕਹਿੰਦੇ ਇਹ ਜਿਹੜਾ ਸੰਸਾਰ ਜਗਤ ਹੈ, ਬਹੁਤ ਥੋੜ੍ਹ ਚਿਰਾ ਜੀਵਨ ਹੈ। ਜਿਸ ਤਰ੍ਹਾਂ ਕਹਿੰਦੇ ਇੱਕ ਗੋਇਲ ਹੁੰਦੀ ਹੈ, ਜਿੱਥੇ ਸੋਕੇ ਦੇ ਦਿਨਾਂ ਦੇ ਵਿੱਚ ਪਸ਼ੂਆਂ ਵਾਲੇ ਜਿਹੜੇ ਹੈਗੇ ਨੇ ਆਪਣੇ ਡੰਗਰਾਂ ਨੂੰ ਉੱਥੇ ਹਰਿਆਵਲ ਵਾਲੀ ਜਗ੍ਹਾ 'ਤੇ ਥੋੜ੍ਹੀ ਦੇਰ ਲਈ ਵਸੇਬਾ ਕਰ ਲੈਂਦੇ ਨੇ ਅਤੇ ਉੱਥੇ ਲੈ ਜਾਂਦੇ ਨੇ। ਇਸ ਤਰ੍ਹਾਂ ਕਹਿੰਦੇ ਸੰਸਾਰ ਜਗਤ ਹੈ, ਥੋੜ੍ਹੀ ਦੇਰ ਲਈ ਜੀਵ ਇੱਥੇ ਆਇਆ ਹੈ। ਪਰ ਜਿਹੜਾ ਜੀਵ ਕਹਿੰਦੇ ਆਪਣੇ ਸਰੀਰ ਦਾ ਮੋਹ ਤਿਆਗ ਕੇ ਪਰਮੇਸ਼ਰ ਦੇ ਨਾਲ ਲਿਵ ਲਾ ਕੇ ਰੱਖਦੇ ਨੇ, ਉਹ ਕਹਿੰਦੇ ਗੁਰੂ ਦੇ ਸ਼ਬਦ ਦੇ ਰਾਹੀਂ ਸਹਿਜ ਵਿੱਚ ਆ ਜਾਂਦੇ ਨੇ, ਆਪਣੇ ਜੀਵਨ ਨੂੰ ਸੋਹਣਾ ਬਣਾ ਲੈਂਦੇ ਨੇ। ਜਗਤ ਦਾ ਜਿਹੜਾ ਇਹ ਜੀਵਨ ਹੈ ਥੋੜ੍ਹ ਚਿਰਾ ਹੈ, ਇਸ ਗੱਲ ਦੀ ਉਹਨਾਂ ਨੂੰ ਸਮਝ ਪੈ ਜਾਂਦੀ ਹੈ। ਕਹਿੰਦੇ ਕਰ ਜੋੜ ਗੁਰ ਪੈ ਕਰ ਬੇਨੰਤੀ, ਮਿਲੋ ਸਾਚ ਪਿਆਰੀਆ। ਕਹਿੰਦੇ ਫਿਰ ਗੁਰੂ ਦੇ ਸਾਹਮਣੇ ਹੱਥ ਜੋੜ ਕੇ ਬੇਨਤੀ ਕਰਦੇ ਨੇ ਕਿ ਹੇ ਗੁਰੂ ਜੀ, ਸਾਨੂੰ ਪਰਮੇਸ਼ਰ ਦੇ ਨਾਲ ਮਿਲਾ ਦਿਓ ਕਿ ਜੀਵਨ ਬਹੁਤ ਥੋੜ੍ਹਾ ਹੈ। ਤਨ ਭਾਏ ਭਗਤੀ ਦੇਖ, ਪ੍ਰੀਤਮ ਕਾਮ ਕ੍ਰੋਧ ਨਿਵਾਰਿਆ। ਨਾਨਕ ਮੁੰਦ ਨਵੇਲ, ਸੁੰਦਰ ਦੇਖ ਪਿਰ ਸਾਧਾਰਿਆ। ਕਹਿੰਦੇ ਜਿਹੜੀ ਜੀਵ ਇਸਤਰੀ ਪਰਮੇਸ਼ਰ ਦੀ ਪ੍ਰੇਮਾ ਭਗਤੀ 'ਚ ਲੱਗਦੀ ਆ, ਫਿਰ ਪਰਮੇਸ਼ਰ ਉਹਦਾ ਇਹ ਭਗਤੀ ਦੇਖ ਕੇ ਉਹਦੇ ਅੰਦਰੋਂ ਉਹਦੇ ਵਿਕਾਰ ਖਤਮ ਕਰ ਦਿੰਦੇ ਨੇ। ਨਾਨਕ ਜੀ ਕਹਿੰਦੇ ਨੇ ਜੋ ਜੀਵ ਇਸਤਰੀ ਪਰਮੇਸ਼ਰ ਨੂੰ, ਆਪਣੇ ਸੋਹਣੇ ਪਰਮੇਸ਼ਰ ਨੂੰ ਦੇਖਦੀ ਆ, ਤਾਂ ਉਹਦਾ ਜੀਵਨ ਸੋਹਣਾ ਬਣ ਜਾਂਦਾ ਹੈ।
ਸੱਚ ਨਵੇਲੜੀਏ ਜੋਬਨ ਬਾਲੀ RAM, ਆਓ ਨ ਜਾਓ ਕਹੀ ਆਪਣੇ ਸਹਿ ਨਾਲੀ RAM। ਕਹਿੰਦੇ ਹੇ ਪਰਮੇਸ਼ਰ ਦਾ ਨਾਮ ਜਪਣ ਵਾਲੀ ਜੀਵ ਇਸਤਰੀ, ਆਪਣੇ ਜਵਾਨੀ ਦੇ ਸਮੇਂ ਵਿੱਚ ਹੀ ਉਹਦਾ ਨਾਮ ਜਪਣਾ ਸ਼ੁਰੂ ਕਰ ਦੇ। ਕਹਿੰਦੇ ਪਰਮੇਸ਼ਰ ਦਾ ਦਰ ਛੱਡ ਕੇ ਕਦੇ ਇੱਧਰ ਉੱਧਰ ਨਾ ਭਟਕੀ। ਨਾਹ ਆਪਣੇ ਸੰਗ ਦਾਸੀ ਮੈਂ ਭਗਤ ਹਰ ਕੀ ਪਾਵੈ, ਅਗਾਧ ਬੋਧ ਅਕਥ ਕਥੀਐ ਸਹਿਜ ਪ੍ਰਭ ਗੁਣ ਗਾਵੈ। ਜਿਹੜੀ ਜੀਵ ਇਸਤਰੀ ਕਹਿੰਦੇ ਪਰਮੇਸ਼ਰ ਨੂੰ ਅੰਗ ਸੰਗ ਸਮਝਦੀ ਆ, ਉਸ ਨੂੰ ਪਰਮੇਸ਼ਰ ਦੀ ਭਗਤੀ ਬਹੁਤ ਪਿਆਰੀ ਲੱਗਦੀ ਆ। ਉਹ ਪਰਮੇਸ਼ਰ ਜੋ ਅਗਾਧ ਬੋਧ ਹੈ, ਜਿਹਦਾ ਸਰੂਪ ਨਹੀਂ ਦੱਸਿਆ ਸਕ ਜਾ ਸਕਦਾ, ਉਸ ਪ੍ਰਭੂ ਦੇ ਗੁਣ ਹਮੇਸ਼ਾ ਗਾਉਂਦੀ ਆ ਤੇ ਆਤਮਿਕ ਅਡੋਲਤਾ ਵਿੱਚ ਟਿਕੀ ਰਹਿੰਦੀ ਆ। ਰਾਮ ਨਾਮ ਰਸਾਲ ਰਸੀਆ ਰਵੈ ਸਾਚ ਪਿਆਰੀਆ, ਗੁਰ ਸ਼ਬਦ ਦੀਆ ਦਾਨ ਕੀਆ ਨਾਨਕਾ ਵਿਚਾਰੀਆ। ਕਹਿੰਦੇ ਉਹ ਪਰਮੇਸ਼ਰ ਜੋ ਸੋਹਣੇ ਨਾਮ ਵਾਲਾ ਹੈ, ਸਾਰੇ ਰਸਾਂ ਦਾ ਸੋਮਾ ਹੈ, ਕਹਿੰਦੇ ਜਿਹੜੇ ਉਹ ਉਸ ਜੀਵ ਇਸਤਰੀ ਨੂੰ ਆਪਣੇ ਨਾਲ ਮੇਲ ਲੈਂਦਾ ਜਿਹੜੀ ਉਹਨੂੰ ਪ੍ਰੇਮ ਕਰਦੀ ਆ, ਉਹਨੂੰ ਗੁਰੂ ਦੇ ਸ਼ਬਦ ਦਾ ਦਾਨ ਦਿੰਦਾ। ਤੇ ਨਾਨਕ ਜੀ ਕਹਿੰਦੇ ਨੇ ਉਹ ਜੀਵ ਇਸਤਰੀ ਵਿਚਾਰਵਾਨ ਬਣ ਜਾਂਦੀ ਆ। ਸਿਰੀ ਧਰ ਮੋਹਿੜੀ ਪਿਰ ਸੰਗ ਸੂਤੀ RAM, ਗੁਰ ਕੈ ਪਾਏ ਚਲੋ ਸਾਚ ਸੰਗੂਤੀ RAM। ਫਿਰ ਉਹ ਜੀਵ ਇਸਤਰੀ ਕਹਿੰਦੇ ਜੋ ਪਰਮੇਸ਼ਰ ਨੂੰ ਪਿਆਰ ਕਰਦੀ ਆ, ਪਰਮੇਸ਼ਰ ਨੂੰ ਅੰਗ ਸੰਗ ਸਮਝਦੀ ਆ, ਗੁਰੂ ਦੇ ਪ੍ਰੇਮ ਦੀ ਬਰਕਤ ਸਦਕਾ ਹਮੇਸ਼ਾ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਸਮਾਈ ਰਹਿੰਦੀ ਆ। ਧਨ ਸਾਚ ਸੰਗੂਤੀ ਹਰ ਸੰਗ ਸੂਤੀ ਸੰਗ ਸਖੀ ਸਹੇਲੀਆ, ਇਕ ਭਾਏ ਇਕ ਮਨ ਨਾਮ ਵਸਿਆ ਸਤਿਗੁਰੂ ਹਮ ਮੇਲੀਆ। ਕਹਿੰਦੇ ਜੀਵ ਇਸਤਰੀ ਜਿਹੜੀ ਪਰਮੇਸ਼ਰ ਨੂੰ ਸਦਾ ਅੰਗ ਸੰਗ ਸਮਝਦੀ ਆ, ਸਦਾ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਜੁੜੀ ਰਹਿੰਦੀ ਆ, ਆਪਣੀਆਂ ਸਤਸੰਗੀ ਸਹੇਲੀਆਂ ਦੇ ਨਾਲ ਪਰਮੇਸ਼ਰ ਦਾ ਨਾਮ ਜਪਦੀ ਆ, ਪਰਮੇਸ਼ਰ ਦੇ ਨੂੰ ਪ੍ਰੇਮ ਕਰਦੀ ਆ ਤੇ ਪਰਮੇਸ਼ਰ ਦਾ ਨਾਮ ਉਹਦੇ ਮਨ ਵਿੱਚ ਵਸਿਆ ਰਹਿੰਦਾ। ਫਿਰ ਉਹਨੂੰ ਇਹ ਮਹਿਸੂਸ ਹੋ ਜਾਂਦਾ ਕਿ ਸਤਿਗੁਰੂ ਨੇ ਉਹਦਾ ਮਿਲਾਪ ਪਰਮੇਸ਼ਰ ਦੇ ਨਾਲ ਕਰਵਾਇਆ ਹੈ।
ਦਿਨ ਰੈਣ ਘੜੀ ਨਾ ਚਸਾ ਵਿਸਰੈ, ਸਾਸ ਸਾਸ ਨਿਰੰਜਨੋ। ਸ਼ਬਦ ਜੋਤ ਜਗਾਏ ਦੀਪਕ, ਨਾਨਕਾ ਭਉ ਭੰਜਨੋ। ਫਿਰ ਕਹਿੰਦੇ ਉਹ ਬੇਨਤੀ ਕਰਦੀ ਹੈ ਪਰਮੇਸ਼ਰ ਨੂੰ ਕਿ ਹੇ ਪਰਮੇਸ਼ਰ ਜੀ, ਕਿਸੇ ਵੀ ਵਕਤ, ਦਿਨ ਰਾਤ, ਇੱਕ ਘੜੀ, ਇੱਕ ਚਸਾ, ਕਿ ਕਦੇ ਵੀ ਤੇਰਾ ਨਾਮ ਮੇਰੇ ਚੇਤੇ ਤੋਂ ਵਿਸਰੇ ਨਾ, ਮੈਂ ਸਾਹ ਸਾਹ ਦੇ ਨਾਲ ਤੇਰਾ ਨਾਮ ਜਪਾਂ। ਉਹ ਗੁਰੂ ਦੇ ਸ਼ਬਦ ਦੇ ਰਾਹੀਂ ਆਪਣੇ ਅੰਦਰ ਦੀਪਕ ਜਗਾਉਂਦੀ ਆ ਆਤਮਿਕ ਚਾਨਣ ਦਾ। ਇਸ ਦੀਪਕ ਦੇ ਨਾਲ ਅੰਦਰੋਂ ਉਹਦੇ ਸਾਰਾ ਡਰ ਖਤਮ ਹੋ ਜਾਂਦਾ। ਜੋ ਪਰਮੇਸ਼ਰ ਜੀ ਪਰਮੇਸ਼ਰ ਦੀ ਜਿਹੜੀ ਜੋਤ ਆ, ਉਹਦਾ ਦੀਪਕ ਜਗਦਾ, ਉਹਨੂੰ ਅਨੁਭਵ ਹੋ ਜਾਂਦਾ। ਜੋਤ ਸਵਾਈਅੜੇ ਤ੍ਰਿਭਵਨ ਸਾਰੇ RAM, ਘਟ ਘਟ ਰਵ ਰਹਿਆ ਅਲਖ ਅਪਾਰੇ RAM। ਤਿੰਨਾਂ ਭਵਨਾਂ ਦੇ ਵਿੱਚ ਕਹਿੰਦੇ ਉਸ ਪਰਮੇਸ਼ਰ ਦੀ ਜੋਤ ਵਿਆਪਕ ਹੈ ਸਾਰਿਆਂ ਵਿੱਚ। ਹਰ ਇੱਕ ਸਰੀਰ ਦੇ ਵਿੱਚ ਉਹ ਪਰਮੇਸ਼ਰ ਜੋ ਅਦ੍ਰਿਸ਼ਟ ਹੈ, ਹਰ ਇੱਕ ਸਰੀਰ ਦੇ ਵਿੱਚ ਹੈ। ਅਲਖ ਅਪਾਰ ਅਪਾਰ ਸਾਚਾ ਆਪ ਮਾਰ ਮਿਲਾਈਐ, ਹਉਮੈ ਮਮਤਾ ਲੋਭ ਜਾਲੋ ਸ਼ਬਦ ਮੈਲ ਚੁਕਾਈਐ। ਕਹਿੰਦੇ ਉਹ ਪਰਮੇਸ਼ਰ ਜੋ ਅਦ੍ਰਿਸ਼ਟ ਹੈ, ਅਪਰੰਪਰ ਹੈ, ਸੱਚਾ ਹੈ। ਕਹਿੰਦੇ ਜਦੋਂ ਜੀਵ ਦੇ ਅੰਦਰੋਂ ਹੰਕਾਰ ਖਤਮ ਹੋ ਜਾਂਦਾ, ਫਿਰ ਪਰਮੇਸ਼ਰ ਜੀਵ ਨੂੰ ਆਪਣੇ ਨਾਲ ਮਿਲਾ ਲੈਂਦਾ। ਇਹ ਜਿਹੜੇ ਕਹਿੰਦੇ ਵਿਕਾਰ ਨੇ, ਹਉਮੈ, ਮਮਤਾ, ਲੋਭ, ਸਾਰੇ ਇਹ ਜਿਹੜੇ ਵਿਕਾਰ ਨੇ, ਇਹ ਗੁਰੂ ਦੇ ਸ਼ਬਦ ਦੇ ਰਾਹੀਂ ਅੰਦਰੋਂ ਸੜ ਜਾਂਦੇ ਨੇ, ਖਤਮ ਹੋ ਜਾਂਦੇ ਨੇ। ਦਰ ਜਾਏ ਦਰਸ਼ਨ ਕਰੀ ਭਾਣੈ ਤਾਰ ਤਾਰਨ ਹਾਰਿਆ, ਹਰ ਨਾਮ ਅੰਮ੍ਰਿਤ ਚਾਖ ਤ੍ਰਿਪਤੀ ਨਾਨਕਾ ਉਰ ਤਾਰਿਆ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਨਾਨਕ ਦੇਵ ਜੀ, ਜਿਸ ਜੀਵ ਨੇ ਪਰਮੇਸ਼ਰ ਦਾ ਨਾਮ ਜਲ ਚੱਖ ਲਿਆ ਅੰਮ੍ਰਿਤ ਰੂਪੀ, ਉਹ ਤ੍ਰਿਪਤ ਹੋ ਗਿਆ। ਉਹਨੇ ਪਰਮੇਸ਼ਰ ਦੇ ਨਾਮ ਜਲ ਨੂੰ ਆਪਣੇ ਹਿਰਦੇ ਵਿੱਚ ਧਾਰ ਲਿਆ, ਵਸਾ ਲਿਆ। ਕਹਿੰਦੇ ਜਿਸ ਜੀਵ ਨੇ ਕਹਿੰਦੇ ਗੁਰੂ ਦੇ ਦਰ ਤੇ ਜਾ ਕੇ ਪਰਮੇਸ਼ਰ ਦਾ ਦਰਸ਼ਨ ਕੀਤਾ, ਉਸ ਪਰਮੇਸ਼ਰ ਨੇ ਆਪਣੀ ਰਜ਼ਾ ਦੇ ਵਿੱਚ ਉਸ ਜੀਵ ਨੂੰ ਤਾਰ ਲਿਆ। ਜੀਵ ਨੇ ਬੇਨਤੀ ਕੀਤੀ ਕਿ ਹੇ ਪਰਮੇਸ਼ਰ ਜੀ, ਆਪਣੇ ਭਾਣੇ ਦੇ ਵਿੱਚ ਮੈਨੂੰ ਤਾਰ ਲੈ, ਤੂੰ ਇਸ ਸੰਸਾਰ ਸਾਗਰ ਤੋਂ ਤਾਰਨ ਵਾਲਾ ਹੈ। ਜਿਸ ਨੇ ਉਹਦਾ ਨਾਮ ਜਲ ਚੱਖ ਲਿਆ, ਉਹਨੂੰ ਤ੍ਰਿਪਤੀ ਹੋ ਗਈ।
ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।